ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਉਦਾਸੀਆਂ ਸਮਾਪਤ ਕਰਕੇ, ਪ੍ਰਚਾਰਕ ਦੌਰੇ ਸਮਾਪਤ ਕਰਕੇ ਆਪਣੀ ਪਿਛਲੀ ਉਮਰ ਜਿਹੜੀ ਸੀ ਉਹ ਕਰਤਾਰਪੁਰ ਦੇ ਵਿੱਚ ਗੁਜ਼ਾਰੀ। ਲਗਭਗ ਇਸ ਸਮੇਂ ਗੁਰੂ ਨਾਨਕ ਦੇਵ ਜੀ ਦੀ ਉਮਰ 61 ਸਾਲਾਂ ਦੇ ਲਗਭਗ ਹੋ ਚੁੱਕੀ ਸੀ। ਸਤਿਗੁਰੂ ਜੀ ਇੱਥੇ ਖੇਤੀਬਾੜੀ ਦਾ ਕੰਮ ਕਰਦੇ ਸੀ ਤੇ ਨਾਲ ਹੀ ਉਹ ਗ੍ਰਸਤੀਆਂ, ਪੰਜਾਬੀ ਕਿਸਾਨਾਂ ਵਾਲਾ ਪਹਿਰਾਵਾ ਪਹਿਨਦੇ ਸਨ ਤੇ ਇਸ ਬਿਰਧ ਉਮਰ ਦੇ ਵਿੱਚ ਵੀ ਨੇੜੇ ਤੇੜੇ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਸਤਿਗੁਰੂ ਜੀ ਜਾਇਆ ਕਰਦੇ ਸਨ। ਜਦੋਂ ਗੁਰੂ ਨਾਨਕ ਦੇਵ ਜੀ ਨੂੰ ਪਤਾ ਚੱਲਿਆ ਕਿ ਅੱਚਲ ਬਟਾਲੇ ਸ਼ਿਵਰਾਤਰੀ ਦਾ ਮੇਲਾ ਹੈ, ਬਹੁਤ ਸਾਰੇ ਲੋਕ ਇਕੱਠੇ ਹੋਣੇ ਹਨ, ਤੇ ਸਤਿਗੁਰੂ ਜੀ ਆਪਣੇ ਮੱਤ ਦਾ ਪ੍ਰਚਾਰ ਕਰਨ ਵਾਸਤੇ ਇੱਥੇ ਪਹੁੰਚ ਗਏ। ਇੱਥੋਂ ਦੀ ਘਟਨਾ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਇਸ ਤਰ੍ਹਾਂ ਕੀਤਾ ਹੈ। ਮੇਲਾ ਸੁਣ ਸ਼ਿਵਰਾਤ ਦਾ, ਬਾਬਾ ਅਚਲ ਬਟਾਲੇ ਆਈ, ਦਰਸ਼ਨ ਦੇਖਣ ਕਾਰਣੇ ਸਗਲੀ ਉਲਟ ਪਈ ਲੁਕਾਈ। ਲੱਗੀ ਬਰਸਨ ਲਕਸ਼ਮੀ, ਰਿੱਧ ਸਿੱਧ ਨੌ ਨਿਧ ਸਵਾਈ। ਜੋਗੀ ਦੇਖ ਚਲਿੱਤਰ ਨੂੰ ਮਨ ਵਿੱਚ ਰਿਸਕ ਘਨੇਰੀ ਖਾਈ। ਭਗਤੀਆਂ ਪਾਈ ਭਗਤ ਆਣ, ਲੋਟਾ ਜੋਗੀ ਲਿਆ ਛੁਪਾਈ। ਭਗਤੀਆਂ ਗਈ ਭਗਤ ਭੁੱਲ, ਲੋਟੇ ਅੰਦਰ ਸੁਰਤ ਭੁਲਾਈ। ਬਾਬਾ ਜਾਣੀ ਜਾਣ ਪੁਰਖ, ਕੱਢਿਆ ਲੋਟਾ ਜਹਾਂ ਲੁਕਾਈ। ਵੇਖ ਚਲਿੱਤਰ ਜੋਗੀ ਖੁਣਸਾਈ। ਸੋ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਕਰਤਾਰਪੁਰ ਤੋਂ ਚੱਲ ਕੇ ਅਚਲ ਬਟਾਲੇ ਪਹੁੰਚ ਗਏ। ਇੱਥੇ ਸ਼ਿਵ ਜੀ ਦਾ ਇੱਕ ਬਹੁਤ ਵੱਡਾ ਮੰਦਿਰ ਹੈ ਤੇ ਮੰਦਿਰ ਤੇ ਪਿੰਡ ਦਾ ਨਾਮ ਅਚਲ ਹੀ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਤੇ ਬਟਾਲੇ ਤੋਂ 5 ਤੋਂ 3 ਮੀਲਾਂ ਦੀ ਦੂਰੀ ਦੇ ਵਿੱਚ ਹੈ। ਸੋ ਗੁਰੂ ਨਾਨਕ ਦੇਵ ਜੀ ਜਦੋਂ ਇੱਥੇ ਪਹੁੰਚੇ ਤੇ ਭਾਰੀ ਗਿਣਤੀ ਵਿੱਚ ਲੋਕ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਸੁਣਨ ਵਾਸਤੇ ਉਮੜ ਪਏ। ਸਗਲੀ ਉਲਟ ਪਈ ਲੁਕਾਈ। ਸਤ ਸੰਗਤ ਵਿੱਚ ਲੋਕੀ ਆ ਕੇ ਜੁੜਨ ਲੱਗੇ ਤੇ ਸਤਿਗੁਰਾਂ ਦੇ ਅੱਗੇ ਮਾਇਆ ਅਰਪਣ ਕਰਨ ਲੱਗੇ, ਮਾਨੋ ਕਿ ਰਿੱਧੀਆਂ ਸਿੱਧੀਆਂ ਤੇ ਨੌ ਨਿਧਾਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਹੀ ਆ ਕੇ ਟਿਕ ਗਈਆਂ ਹੋਣ। ਜੋਗੀਆਂ ਵਾਲੇ ਪਾਸੇ ਲੋਕ ਗਏ ਨਹੀਂ ਤੇ ਜੋਗੀ ਜਿਹੜੇ ਸਨ ਉਹ ਈਰਖਾ ਕਰਨ ਲੱਗੇ। ਸਤਿਗੁਰੂ ਜੀ ਦੇ ਨਾਲ ਹੀ ਡਰਾਮਾ ਕਰਨ ਵਾਲੇ ਰਾਸਧਾਰੀਏ ਸਨ, ਰਾਸ ਪਾ ਰਹੇ ਸਨ। ਜੋਗੀਆਂ ਨੇ ਕਰਾਮਾਤ ਨਾਲ ਉਹਨਾਂ ਦਾ ਪੈਸਿਆਂ ਵਾਲਾ ਲੋਟਾ ਜਿਹੜਾ ਸੀ ਉਹ ਲੁਕਾ ਲਿਆ। ਉਹਨਾਂ ਨੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣ ਵਾਸਤੇ ਇਹ ਕੰਮ ਕੀਤਾ ਸੀ। ਗਰੀਬ ਰਾਸਧਾਰੀਏ ਜੋਗੀਆਂ ਅੱਗੇ ਤਰਲੇ ਲੈਣ ਲੱਗੇ, ਉਹਨਾਂ ਲੋਟਾ ਵਾਪਸ ਨਾ ਕੀਤਾ। ਗਰੀਬਾਂ ਦੇ ਹਮਦਰਦੀ, ਗਰੀਬਾਂ ਦੇ ਮਸੀਹਾ, ਗਰੀਬਾਂ ਦਾ ਦਰਦ ਕਿਵੇਂ ਸਹਾਰ ਸਕਦੇ ਸਨ? ਗਰੀਬਾਂ ਦਾ ਇਹ ਨਿਰਾਦਰ ਕਿਵੇਂ ਸਹਾਰ ਸਕਦੇ ਸਨ? ਗੁਰੂ ਨਾਨਕ ਦੇਵ ਜੀ ਨੇ ਉਹ ਲੋਟਾ ਲੱਭ ਕੇ ਤੇ ਉਹਨਾਂ ਨੂੰ ਦੇ ਦਿੱਤਾ।
ਸਿੱਧਾਂ ਦਾ ਕਰਾਮਾਤ ਵਾਲਾ ਹਥਿਆਰ ਜਿਹੜਾ ਸੀ, ਉਹ ਫੇਲ ਹੋ ਗਿਆ। ਜੋਗੀ ਬਹਿਸ ਕਰਨ ਤੇ ਉਤਰ ਆਏ। ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਇੱਕ ਵਾਰ ਫਕੀਰੀ ਬਾਣਾ ਧਾਰਨ ਕਰਕੇ ਤੇ ਫਿਰ ਗ੍ਰਹਿਸਤੀ ਬਣ ਗਏ ਹੋ, ਇਹ ਤੁਸੀਂ ਦੁੱਧ ਦੇ ਵਿੱਚ ਕਾਂਜੀ ਪਾ ਦਿੱਤੀ ਹੈ। ਸਤਿਗੁਰਾਂ ਨੇ ਬੜੇ ਪਿਆਰ ਨਾਲ ਸਮਝਾਇਆ ਕਿ ਭਾਈ, ਮੈਂ ਫਕੀਰੀ ਨਹੀਂ ਸੀ ਧਾਰਨ ਕੀਤੀ, ਮੈਂ ਤਾਂ ਆਪਣੇ ਮੱਤ ਦਾ ਪ੍ਰਚਾਰ ਕਰਨ ਲਈ ਥਾਂ ਥਾਂ ਤੇ ਜਾਂਦਾ ਰਿਹਾ ਹਾਂ। ਤੁਸੀਂ ਗ੍ਰਹਿਸਤੀਆਂ ਨੂੰ ਨਿੰਦਦੇ ਚੰਗੇ ਨਹੀਂ ਲੱਗਦੇ, ਕਿਉਂਕਿ ਅੰਨ ਦਾਣੇ ਵਾਸਤੇ, ਬਸਤਰਾਂ ਲਈ ਗ੍ਰਹਿਸਤੀਆਂ ਦੇ ਘਰਾਂ ਦੇ ਵਿੱਚ ਜਾ ਕੇ, ਉਹਨਾਂ ਦੇ ਦਰਵਾਜ਼ਿਆਂ ਤੇ ਜਾ ਕੇ ਹੀ ਅਲਖ ਜਗਾਉਂਦੇ ਹੋ। ਉਹਨਾਂ ਦੇ ਦਰਵਾਜ਼ੇ ਅੱਗੇ ਜਾ ਕੇ ਹੀ ਅਲਖ ਜਗਾਉਂਦੇ ਹੋ। ਤੁਹਾਡੇ ਵਰਗੇ ਵਿਹਲੜ ਲੋਕਾਂ ਨਾਲੋਂ ਮਿਹਨਤਕਸ਼ ਗ੍ਰਹਿਸਤੀ ਜਿਹੜੇ ਹਨ, ਉਹ ਹਜ਼ਾਰ ਦਰਜੇ ਚੰਗੇ ਹਨ। ਹੱਥੀਂ ਕਾਰ ਕਰਦੇ ਹਨ, ਆਪਣਾ ਜੀਵਨ ਨਿਰਬਾਹ ਕਰਦੇ ਹਨ ਤੇ ਹੋਰਨਾਂ ਦੀ ਵੀ ਉਹ ਸੇਵਾ ਕਰਦੇ ਹਨ। ਤੁਹਾਡੇ ਵਰਗੇ ਵਿਹਲੜਾਂ ਦੀ ਵੀ ਉਹ ਲੋੜਾਂ ਪੂਰੀਆਂ ਕਰਦੇ ਹਨ। ਇਸ ਕਰਕੇ ਤੁਹਾਡੇ ਨਾਲੋਂ ਗ੍ਰਹਿਸਤੀ 100 ਦਰਜਾ ਚੰਗੇ ਹਨ। ਜੋਗੀ ਨਿਰੁੱਤਰ ਹੋ ਗਏ। ਜੋਗੀਆਂ ਨੂੰ ਕੋਈ ਵੀ ਉੱਤਰ ਨਾ ਆਇਆ, ਪਰ ਫਿਰ ਵੀ ਉਹਨਾਂ ਨੇ ਆਪਣਾ ਹਠ ਨਹੀਂ ਛੱਡਿਆ, ਸਗੋਂ ਗੁਰੂ ਜੀ ਨੂੰ ਕਰਾਮਾਤ ਵਿਖਾਉਣ ਲਈ ਆਖਣ ਲੱਗੇ। ਗੁਰੂ ਜੀ ਨੇ ਕਿਹਾ, ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਥੇ ਨਹੀਂ। ਭਾਈ, ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਵਸਾਉਣਾ ਹੀ ਸਭ ਤੋਂ ਵੱਡੀ ਕਰਾਮਾਤ ਹੈ। ਪ੍ਰਭੂ ਆਪਣੇ ਸੇਵਕਾਂ ਦੇ ਪਰਦੇ ਆਪ ਢੱਕਦਾ ਹੈ ਤੇ ਸੇਵਕ ਦੁੱਖ ਔਰ ਸੁੱਖ ਦੇ ਵਿੱਚ ਸਦਾ ਅਡੋਲ ਰਹਿੰਦੇ ਹਨ ਤੇ ਇਹ ਬਲ ਪਰਮਾਤਮਾ ਉਹਨਾਂ ਨੂੰ ਬਖਸ਼ਦਾ ਹੈ। ਉਸ ਦੇ ਸੇਵਕ ਉਸ ਦੀ ਰਜ਼ਾ ਦੇ ਵਿੱਚ ਖੁਸ਼ ਰਹਿੰਦੇ ਹਨ। ਉਹ ਕਰਾਮਾਤ ਕਿਉਂ ਵਿਖਾਣ, ਕਰਾਮਾਤਾਂ ਦੇ ਚੱਕਰਾਂ ਵਿੱਚ ਕਿਉਂ ਫਸਣ? ਗੁਰੂ ਨਾਨਕ ਦੇਵ ਜੀ ਦਾ ਜਪਜੀ ਸਾਹਿਬ ਜੀ ਦੇ ਅੰਦਰ ਫਰਮਾਨ ਮਿਲਦਾ ਹੈ, ਰਿੱਧ ਸਿੱਧ ਅਵਰਾਂ ਸਾਧ, ਰਿੱਧੀਆਂ ਸਿੱਧੀਆਂ ਹੋਰ ਪਾਸੇ ਦਾ ਸਵਾਦ ਹਨ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਰਿੱਧੀਆਂ ਸਿੱਧੀਆਂ ਦੇ ਚੱਕਰਾਂ ਵਿੱਚ ਨਹੀਂ ਫਸਾਇਆ। ਸੋ ਜੋਗੀ ਜਿਹੜੇ ਸਨ, ਉਹਨਾਂ ਦਾ ਕਰਾਮਾਤ ਵਾਲਾ ਹਥਿਆਰ ਵੀ ਫੇਲ ਹੋ ਗਿਆ। ਫਿਰ ਉਹ ਗੁਰੂ ਨਾਨਕ ਦੇਵ ਜੀ ਦੇ ਨਾਲ ਚਰਚਾ ਕਰਨ ਵਾਸਤੇ, ਬਹਿਸ ਕਰਨ ਵਾਸਤੇ ਆ ਗਏ। ਤੇ ਇਹ ਚਰਚਾ ਜਿਹੜੀ ਸੀ, ਭੰਗਰਨਾਥ, ਚਰਪਟ ਤੇ ਲੋਹਾਰੀਪਾ ਆਦਿਕ ਜੋਗੀਆਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ ਕੀਤੀ ਤੇ ਕਈ ਉਹਨਾਂ ਨੇ ਸਵਾਲ ਗੁਰੂ ਨਾਨਕ ਦੇਵ ਜੀ ਦੇ ਅੱਗੇ ਕੀਤੇ ਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਸਵਾਲਾਂ ਦੇ ਫਿਰ ਜਵਾਬ ਵੀ ਦਿੱਤੇ। ਤੇ ਇਸ ਸਾਰੀ ਵਾਰਤਾ ਨੂੰ ਗੁਰੂ ਨਾਨਕ ਦੇਵ ਜੀ ਨੇ ਕਲਮਬੰਦ ਕਰਕੇ ਤੇ ਇਸ ਨੂੰ ਸਿੱਧ ਗੋਸ਼ਟ ਦਾ ਨਾਮ ਦਿੱਤਾ, ਜੋ ਸਿੱਧ ਗੋਸ਼ਟ ਨਾਮ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਰਾਮਕਲੀ ਰਾਗ ਦੇ ਅੰਦਰ ਸੁਭਾਏਮਾਨ ਹੈ। ਜੋ ਵੀ ਸਿੱਧਾਂ ਦੇ ਨਾਲ ਵਿਚਾਰ ਚਰਚਾ ਹੋਈ, ਸਤਿਗੁਰੂ ਜੀ ਨੇ ਇਸ ਸਿੱਧ ਗੋਸ਼ਟ ਦੇ ਅੰਦਰ ਉਹ ਦਰਜ ਕੀਤੀ ਹੈ। ਇਸ ਤਰ੍ਹਾਂ ਸਤਿਗੁਰੂ ਜੀ ਇਹਨਾਂ ਸਿੱਧ ਜੋਗੀਆਂ ਦੇ ਉੱਤੇ ਜਿੱਤ ਪ੍ਰਾਪਤ ਕਰਕੇ ਤੇ ਮੁਲਤਾਨ ਨੂੰ ਚਾਲੇ ਪਾ ਦਿੰਦੇ ਹਨ।